Jalandhar 'ਚ ਦੁਬਾਰਾ ਜਿਮਨੀ ਚੋਣਾਂ ਨੂੰ ਲੈ ਕੇ ਜਿਹੜਾ ਮਾਹੌਲ ਭਖਦਾ ਜਿਹੜਾ ਨਜ਼ਰ ਆ ਰਿਹਾ ਹੈ, ਉਸੇ ਨੂੰ ਲੈ ਕੇ ਜਿਹੜਾ ਵਾ ਇੱਥੇ ਕੀ ਚਰਚਾਵਾਂ ਚੱਲ ਰਹੀਆਂ ਨੇ ਕਿ cm bhagwant mann ਜਿਹੜੇ ਆ ਇੱਥੇ ਪੱਕੇ ਡੇਰੇ ਲਾਉਣ ਦੀ ਜਿਹੜੀਆਂ ਚਰਚਾਵਾਂ ਚੱਲ ਰਹੀਆਂ। ਤੁਹਾਨੂੰ ਦਿਖਾ ਰਹੇ ਹਾਂ ਪਿੱਛੇ ਕਿ ਇਸ ਕੋਠੀ ਦੇ ਵਿੱਚ ਚਰਚਾਵਾਂ ਚੱਲ ਰਹੀਆਂ ਕਿ ਇੱਥੇ ਕੋਠੀ ਦੇ ਵਿੱਚ ਆ ਕੇ ਉਹ ਆਪਣਾ ਸਾਰਾ ਇੱਥੇ ਜਿੰਨੇ ਦਿਨ ਜਿਮਨੀ ਚੋਣਾਂ ਚੱਲਣਗੀਆਂ, ਜਿਹੜਾ ਸਾਰਾ ਇੱਥੋਂ ਬੈਠ ਕੇ ਜਿਹੜਾ ਵਾ ਸਾਰਾ ਸਿਸਟਮ ਚਲਾਣਗੇ, ਕਿ ਸਾਰਾ ਵੈਸਟ ਏਰੀਆ ਦੇ ਵਿੱਚ ਜਾ ਕੇ ਆਪਣਾ ਚੋਣ ਪ੍ਰਚਾਰ ਕਰਨਗੇ। ਜਿਸ ਤਰ੍ਹਾਂ ਪਹਿਲੇ ਜਿਹੜੇ ਐਮਪੀ ਬਣੇ ਚਰਨਜੀਤ ਚੰਨੀ ਆ, ਉਹਨਾਂ ਨੇ ਵੀ ਇੱਥੇ ਪਹਿਲਾਂ ਡੇਰੇ ਲਗਾਏ ਸੀ, ਉਸੇ ਨੂੰ ਲੈ ਕੇ ਦੁਬਾਰਾ ਜਿਹੜਾ bhagwant mann ਜਿਹੜੇ ਇੱਥੇ ਡੇਰੇ ਲਗਾਉਣ ਜਾ ਰਹੇ ਨੇ। ਤੇ ਪਿਛਲੀ ਵਾਰ ਜਿਸ ਤਰ੍ਹਾਂ ਸ਼ੀਤਲ ਰਾਗ ਵੱਲੋਂ ਜਿਹੜਾ ਅਸਤੀਫਾ ਦਿੱਤਾ ਦੇ ਦਿੱਤਾ ਗਿਆ ਸੀਗਾ, ਆਮ ਆਦਮੀ ਪਾਰਟੀ ਦੇ ਵਿੱਚ ਸੀਗੇ, ਬੀਜੇਪੀ ਜੁਆਇਨ ਕਰ ਲਈ ਸੀ, ਉਸ ਤੋਂ ਬਾਅਦ ਅਸਤੀਫਾ ਦੇਣ ਦੇ ਬਾਅਦ ਜਿਹੜਾ ਇੱਥੇ ਸੀਟ ਖਾਲੀ ਹੋ ਗਈ ਸੀ, ਉਸੇ ਨੂੰ ਲੈ ਕੇ ਹੁਣ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜਾ ਵਾ ਦੁਬਾਰਾ ਚੋਣਾਂ ਕਰਾਉਣ ਦਾ ਜਿਹੜਾ ਐਲਾਨ ਕੀਤਾ ਗਿਆ ਸੀ, ਉਸੇ ਨੂੰ ਲੈ ਕੇ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਕਿ bhagwant mann ਇਸ ਕੋਠੀ ਦੇ ਵਿੱਚ ਆ ਕੇ ਜਿਹੜਾ ਠਹਿਰਨਗੇ, ਜਿੰਨਾ ਚਿਰ ਜਿਹੜੇ ਇਲੈਕਸ਼ਨ ਹੋਣਗੇ ਜਿਹੜਾ ਵਾ ਆ ਕੇ ਜਿਹੜਾ ਆਪਣਾ ਚੋਣ ਪ੍ਰਚਾਰ ਕਰਨਗੇ। ਪੂਰਾ ਇੱਥੇ ਪੂਰੀਆਂ ਚਰਚਾਵਾਂ ਚੱਲ ਰਹੀਆਂ ਕਿ ਪੂਰੀ ਜਿਹੜੀ ਵੈਸਟ ਦੇ ਵਿੱਚ ਜਿਹੜੀ ਇਲੈਕਸ਼ਨ ਹੋ ਰਿਹਾ, ਉਸ ਦੇ ਉੱਤੇ ਜਿਹੜੀ ਸਭ ਪਾਰਟੀਆਂ ਦੀ ਨਜ਼ਰ ਆ, ਉਸੇ ਨੂੰ ਲੈ ਕੇ bhagwant mann ਜਿਹੜੀਆਂ ਚਰਚਾਵਾਂ ਚੱਲਦੀਆਂ ਕਿ bhagwant mann ਜਿਹੜੇ ਪੰਜਾਬ ਦੇ ਸੀਐਮ ਹੈ ਇੱਥੇ ਆ ਕੇ ਠਹਿਰਨਗੇ, ਉਹਨਾਂ ਦੇ ਨਾਲ ਉਹਨਾਂ ਦੇ ਵਾਈਫ ਤੇ ਉਹਨਾਂ ਦੀ ਜਿਹੜੀ ਸਿਸਟਰ ਆ, ਉਹ ਵੀ ਚਰਚਾਵਾਂ ਚੱਲ ਰਹੀਆਂ ਕਿ ਉਹਨਾਂ ਦੇ ਨਾਲ ਇੱਥੇ ਉਹ ਰਹਿਣਗੇ। ਤੇ ਹਰ ਇੱਕ ਪਾਰਟੀ ਜਿਹੜੀ ਆ ਪੂਰਾ ਜ਼ੋਰ ਲਗਾ ਰਹੀ ਹੈ ਇਲੈਕਸ਼ਨਾਂ ਦੇ ਉੱਤੇ, ਜਿਮਨੀ ਚੋਣਾਂ ਨੂੰ ਲੈ ਕੇ ਜਿਹੜੀਆਂ ਵਾ ਹੋਰ ਮਾਹੌਲ ਜਿਹੜਾ ਵਾ ਜਿੱਦਾਂ ਜਿੱਦਾਂ ਚੋਣਾਂ ਲਾਗੇ ਆ ਰਹੀਆਂ, ਹੋਰ ਜ਼ਿਆਦਾ ਮਾਹੌਲ ਭਖਦਾ ਜਾ ਰਿਹਾ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿਸ ਕੋਠੀ ਦੇ ਵਿੱਚ jalandhar ਦੇ ਵਿੱਚ bhagwant mann ਠਹਿਰਨਗੇ, ਉਸ ਕੋਠੀ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਜਿਸ ਕੋਠੀ ਦੇ ਵਿੱਚ bhagwant mann ਦੀਆਂ ਠਹਿਰਨ ਦੀਆਂ ਨੇ ਚਰਚਾਵਾਂ ਚੱਲਦੀਆਂ ਨੇ। Jalandhar 'ਚ ਦੁਬਾਰਾ ਜਿਮਨੀ ਚੋਣਾਂ ਨੂੰ ਲੈ ਕੇ ਜਿਹੜਾ ਮਾਹੌਲ ਭਖਦਾ ਜਿਹੜਾ ਨਜ਼ਰ ਆ ਰਿਹਾ ਹੈ, ਉਸੇ ਨੂੰ ਲੈ ਕੇ ਜਿਹੜਾ ਵਾ ਇੱਥੇ ਕੀ ਚਰਚਾਵਾਂ ਚੱਲ ਰਹੀਆਂ ਨੇ ਕਿ cm bhagwant mann ਜਿਹੜੇ ਆ ਇੱਥੇ ਪੱਕੇ ਡੇਰੇ ਲਾਉਣ ਦੀ ਜਿਹੜੀਆਂ ਚਰਚਾਵਾਂ ਚੱਲ ਰਹੀਆਂ। ਤੁਹਾਨੂੰ ਦਿਖਾ ਰਹੇ ਹਾਂ ਪਿੱਛੇ ਕਿ ਇਸ ਕੋਠੀ ਦੇ ਵਿੱਚ ਚਰਚਾਵਾਂ ਚੱਲ ਰਹੀਆਂ ਕਿ ਇੱਥੇ ਕੋਠੀ ਦੇ ਵਿੱਚ ਆ ਕੇ ਉਹ ਆਪਣਾ ਸਾਰਾ ਇੱਥੇ ਜਿੰਨੇ ਦਿਨ ਜਿਮਨੀ ਚੋਣਾਂ ਚੱਲਣਗੀਆਂ, ਜਿਹੜਾ ਸਾਰਾ ਇੱਥੋਂ ਬੈਠ ਕੇ ਜਿਹੜਾ ਵਾ ਸਾਰਾ ਸਿਸਟਮ ਚਲਾਣਗੇ, ਕਿ ਸਾਰਾ ਵੈਸਟ ਏਰੀਆ ਦੇ ਵਿੱਚ ਜਾ ਕੇ ਆਪਣਾ ਚੋਣ ਪ੍ਰਚਾਰ ਕਰਨਗੇ। ਜਿਸ ਤਰ੍ਹਾਂ ਪਹਿਲੇ ਜਿਹੜੇ ਐਮਪੀ ਬਣੇ ਚਰਨਜੀਤ ਚੰਨੀ ਆ, ਉਹਨਾਂ ਨੇ ਵੀ ਇੱਥੇ ਪਹਿਲਾਂ ਡੇਰੇ ਲਗਾਏ ਸੀ, ਉਸੇ ਨੂੰ ਲੈ ਕੇ ਦੁਬਾਰਾ ਜਿਹੜਾ bhagwant mann ਜਿਹੜੇ ਇੱਥੇ ਡੇਰੇ ਲਗਾਉਣ ਜਾ ਰਹੇ ਨੇ। ਤੇ ਪਿਛਲੀ ਵਾਰ ਜਿਸ ਤਰ੍ਹਾਂ ਸ਼ੀਤਲ ਰਾਗ ਵੱਲੋਂ ਜਿਹੜਾ ਅਸਤੀਫਾ ਦਿੱਤਾ ਦੇ ਦਿੱਤਾ ਗਿਆ ਸੀਗਾ, ਆਮ ਆਦਮੀ ਪਾਰਟੀ ਦੇ ਵਿੱਚ ਸੀਗੇ, ਬੀਜੇਪੀ ਜੁਆਇਨ ਕਰ ਲਈ ਸੀ, ਉਸ ਤੋਂ ਬਾਅਦ ਅਸਤੀਫਾ ਦੇਣ ਦੇ ਬਾਅਦ ਜਿਹੜਾ ਇੱਥੇ ਸੀਟ ਖਾਲੀ ਹੋ ਗਈ ਸੀ, ਉਸੇ ਨੂੰ ਲੈ ਕੇ ਹੁਣ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜਾ ਵਾ ਦੁਬਾਰਾ ਚੋਣਾਂ ਕਰਾਉਣ ਦਾ ਜਿਹੜਾ ਐਲਾਨ ਕੀਤਾ ਗਿਆ ਸੀ, ਉਸੇ ਨੂੰ ਲੈ ਕੇ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਕਿ bhagwant mann ਇਸ ਕੋਠੀ ਦੇ ਵਿੱਚ ਆ ਕੇ ਜਿਹੜਾ ਠਹਿਰਨਗੇ, ਜਿੰਨਾ ਚਿਰ ਜਿਹੜੇ ਇਲੈਕਸ਼ਨ ਹੋਣਗੇ ਜਿਹੜਾ ਵਾ ਆ ਕੇ ਜਿਹੜਾ ਆਪਣਾ ਚੋਣ ਪ੍ਰਚਾਰ ਕਰਨਗੇ। ਪੂਰਾ ਇੱਥੇ ਪੂਰੀਆਂ ਚਰਚਾਵਾਂ ਚੱਲ ਰਹੀਆਂ ਕਿ ਪੂਰੀ ਜਿਹੜੀ ਵੈਸਟ ਦੇ ਵਿੱਚ ਜਿਹੜੀ ਇਲੈਕਸ਼ਨ ਹੋ ਰਿਹਾ, ਉਸ ਦੇ ਉੱਤੇ ਜਿਹੜੀ ਸਭ ਪਾਰਟੀਆਂ ਦੀ ਨਜ਼ਰ ਆ। ਉਸ ਨੂੰ ਲੈ ਕੇ Bhagwant Mann ਜਿਹੜੀਆਂ ਚਰਚਾਵਾਂ ਚੱਲਦੀਆਂ ਕਿ Bhagwant Mann ਜਿਹੜੇ ਪੰਜਾਬ ਦੇ ਸੀਐਮ ਹੈ, ਇੱਥੇ ਆ ਕੇ ਠਹਿਰਨਗੇ। ਉਹਨਾਂ ਦੇ ਨਾਲ ਉਹਨਾਂ ਦੇ ਵਾਈਫ ਤੇ ਉਹਨਾਂ ਦੀ ਜਿਹੜੀ ਸਿਸਟਰ ਆ, ਉਹ ਵੀ ਚਰਚਾਵਾਂ ਚੱਲ ਰਹੀਆਂ ਕਿ ਉਹਨਾਂ ਦੇ ਨਾਲ ਇੱਥੇ ਉਹ ਰਹਿਣਗੇ। ਤੇ ਹਰ ਇੱਕ ਪਾਰਟੀ ਜਿਹੜੀ ਆ ਪੂਰਾ ਜ਼ੋਰ ਲਗਾ ਰਹੀ ਹੈ ਇਲੈਕਸ਼ਨਾਂ ਦੇ ਉੱਤੇ, ਜਿਮਨੀ ਚੋਣਾਂ ਨੂੰ ਲੈ ਕੇ ਜਿਹੜੀਆਂ ਵਾ ਹੋਰ ਮਾਹੌਲ ਜਿਹੜਾ ਵਾ, ਜਿੱਦਾਂ ਜਿੱਦਾਂ ਚੋਣਾਂ ਲੱਗ ਆ ਰਹੀਆਂ, ਹੋਰ ਜ਼ਿਆਦਾ ਮਾਹੌਲ ਭਖਦਾ ਜਾ ਰਿਹਾ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿਸ ਕੋਠੀ ਦੇ ਵਿੱਚ jalandhar ਦੇ ਵਿੱਚ Bhagwant Mann ਠਹਿਰਨਗੇ, ਉਸ ਕੋਠੀ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਜਿਸ ਕੋਠੀ ਦੇ ਵਿੱਚ Bhagwant Mann ਦੀਆਂ ਠਹਿਰਨ ਦੀਆਂ ਨੇ ਚਰਚਾਵਾਂ ਚੱਲਦੀਆਂ ਨੇ।